ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਬਾਈ ਜੀ, ਮੱਕੀ ਆਪਣੀ ਬੀਜਣ ਗਈ ਸੀਗੀ, ਉਸ ਵੀਡੀਓ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ। ਬਾਕੀ ਪਿਛਲੇ ਸਾਲ ਦੀ ਤਾਕ ਐਤਕੀ ਦੀ ਵਾਰ ਵੀ ਆਪਾਂ ਨਾ ਫੁੱਲ ਲਾ ਕੇ ਦੇਖਾਂਗੇ, ਬਟ ਐਤਕੀ ਦੀ ਵਾਰ ਮੈਂ ਪੌਦ ਮੰਗਾਈ ਆ ਨਰਸਰੀ ਤੋਂ, ਤੇ ਆਪਾਂ ਇਹਨੂੰ ਪੌਦ ਨੂੰ ਨਾ ਇਹ ਨਾਲ ਨਾਲ ਲਾਵਾਂਗੇ ਬੰਨਿਆਂ ਤੇ। ਤੇ ਜਿਵੇਂ ਵੀ ਰਹੂਗਾ, ਇੱਕ ਤਰ੍ਹਾਂ ਦਾ ਸਾਡੇ ਵਾਸਤੇ ਤੇ ਐਕਸਪੈਰੀਮੈਂਟ ਹੀ ਆ। ਥੋੜ੍ਹੀ ਜਿਹੀ ਪੌਦ ਸੀਗੀ ਤੇ ਹੁਣ ਅੱਗੇ ਦੇਖਾਂਗੇ ਆਪਾਂ ਕੀ ਰਹਿੰਦਾ ਕੀ ਨਹੀਂ ਰਹਿੰਦਾ। ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਕੋਈ ਸੁਝਾਅ ਹੈ ਇਹਦੇ ਬਾਰੇ ਵੀ ਫੁੱਲਾਂਦੀਖੇਤੀ ਕਿਵੇਂ ਹੁੰਦੀ ਹੈ ਜਾਂ ਕੀ ਕੀ ਚੀਜ਼ ਇਹਦੇ ਵਿੱਚ ਪਾਉਣੀ ਪੈਂਦੀ ਹੈ, ਕਿਉਂਕਿ ਸਾਨੂੰ ਹਾਲੇ ਇੰਨੀ ਨੌਲੇਜ ਹੈ ਨਹੀਂ, ਆਪਾਂ ਪਹਿਲੀ ਵਾਰ ਹੀ ਲਾ ਕੇ ਦੇਖ ਰਹੇ ਹਾਂ। ਪੌਦ ਵੀ ਇਹ ਜਿਹਨੂੰ ਆਪਾਂ ਲੱਡੂ ਗੇਂਦਾ ਕਹਿ ਦਿੰਦੇ ਹਾਂ, ਉਹਦੀ ਪੌਦ ਆ। ਤੇ ਅੱਗੇ ਦੇਖਦੇ ਆ ਕੀ ਕੀ ਰਹਿੰਦਾ ਹੈ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦਾ ਰਹਾਂਗਾ। ਬਾਕੀ ਤੁਸੀਂ ਜ਼ਰੂਰ ਦੱਸਿਓ ਜਿਹੜੇ ਫੁੱਲਾਂਦੀਖੇਤੀ ਕਰਦੇ ਨੇ ਵੀ ਕੀ ਕੀ ਚੀਜ਼ ਇਹਦੇ ਵਿੱਚ ਪਾਉਣੀ ਆ ਜਾਂ ਕਿਵੇਂ ਹੁੰਦੀ ਆ ਜਾਂ ਕਿਹੜੀ ਕਿਹੜੀ ਚੀਜ਼ ਤੋਂ ਸਾਨੂੰ ਬਚਾਉਣਾ ਪੈਂਦਾ ਇਸ ਪੌਦ ਨੂੰ। ਬਾਕੀ ਜੋ ਵੀ ਰਹੂਗਾ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਰਹਾਂਗਾ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ YouTube ਤੇ ਦੇਖ ਰਹੇ ਹੋ, ਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।